ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰਨੀ ਜੀ। ਜਿਨ੍ਹਾਂ ਨੇ ਇਤਿਹਾਸ ਲਿਖਣਾ, ਉਹਨਾਂ ਵਿੱਚ ਉਮਰਾਂ ਮਾਇਨਾ ਨਹੀਂ ਰੱਖਦੀਆਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਦੋਂ ਨੌਂ ਸਾਲ ਦੇ ਸੀ ਜਦੋਂ ਉਹਨਾਂ ਨੇ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦੀ ਪਾਉਣ ਲਈ ਭੇਜ ਦਿੱਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸੱਤ ਤੇ ਨੌਂ ਸਾਲ ਦੀ ਉਮਰ ਵਿੱਚ ਸ਼ਹਾਦਤਾਂ ਦੇ ਗਏ ਸੀ। ਮਹਾਰਾਜਾ ਰਣਜੀਤ ਸਿੰਘ ਦਸ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਪਹਿਲਾ ਜੰਗ ਲੜਿਆ ਸੀ। ਜਦੋਂ ਕਿ ਆਪਾਂ ਆਪਣੇ ਬੱਚਿਆਂ ਨੂੰ ਕਿਤੇ ਬਾਹਰ ਵੀ ਨਹੀਂ ਤੁਰਨ ਦਿੰਦੇ, ਉਹਨਾਂ ਦੇ ਨਾਲ ਜਾਂਦੇ ਹਾਂ ਵੀ ਕੀ ਪਤਾ ਕਿਤੇ ਕੋਈ ਲੈ ਨਾ ਜਾਵੇ, ਕੋਈ ਕੁਛ ਨਾ ਕਰੇ, ਇੰਨਾ ਆਪਾਂ ਨੂੰ ਡਰ ਰਹਿੰਦਾ। ਅਤੇ ਹਰੀ ਸਿੰਘ ਨਲੂਆ ਪੰਦਰਾਂ ਸਾਲ ਦੇ ਸੀ ਜਦੋਂ ਉਹਨੇ ਦੋਹਾਂ ਹੱਥਾਂ ਦੇ ਨਾਲ ਸ਼ੇਰ ਦੇ ਜਬਾੜੇ ਪਾੜ ਦਿੱਤੇ ਸੀ। ਸੂਲਾਂ ਜੰਮਦੀਆਂ ਦੇ ਮੂੰਹ ਤਿੱਖੇ ਹੁੰਦੇ ਆ। ਜਿਨ੍ਹਾਂ ਦੇ ਮੁਕੱਦਰਾਂ ਦੇ ਵਿੱਚ ਜਿੱਤ ਹਾਸਲ ਕਰਨੀ ਲਿਖੀ ਹੁੰਦੀ ਆ, ਉਹਨਾਂ ਦੀਆਂ ਉਮਰਾਂ ਭਾਵੇਂ ਘੱਟ ਹੋਣ ਭਾਵੇਂ ਵੱਧ ਹੋਣ, ਉਹ ਜਿੱਤ ਪ੍ਰਾਪਤ ਕਰਕੇ ਹੀ ਰਹਿੰਦੇ ਆ। ਵੈਸੇ ਹੀ ਜਿਹੜੇ ਸੂਰਮੇ ਹੁੰਦੇ ਆ, ਉਹਨਾਂ ਦੀ ਤਾਂ ਆਰਜਾ ਘੱਟ ਹੀ ਹੁੰਦੀ।